ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel Knitting and Stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਹ ਤੁਹਾਨੂੰ ਸਕੀਵੀ ਦਿਖਾ ਰਹੀ ਹਾਂ। ਇਹ ਪੱਚੀ ਸਾਲ ਪੁਰਾਣੀ ਸਕੀਵੀ ਹੈ, ਪੱਚੀ ਈਅਰ ਓਲਡ Skiwwy। ਤੇ ਇਹਦੇ ਵਿੱਚ ਆਪਾਂ ਇਹ ਸਕੀਵੀ ਜਿਹੜੀ ਹੈ ਬਣੀ ਹੋਈ ਹੈ, ਇਹ ਬਹੁਤ ਵਾਰ ਪਾ ਕੇ ਹੰਢਾਈ ਹੋਈ ਸਕੀਵੀ ਹੈ ਤੇ ਇਹ ਫਿਰ ਵੀ ਆਪਣੀ ਇਹ ਸਕੀਵੀ ਉਸੇ ਤਰ੍ਹਾਂ ਹੀ ਨਜ਼ਰ ਆ ਰਹੀ ਹੈ। ਤੇ ਇਹਦੇ ਵਿੱਚ ਬਿਆਲੀ ਜੋਟੇ ਪਾਏ ਹੋਏ ਸੀ ਬਾਰਡਰ ਦੇ ਤੇ ਚਾਰ ਜੋ ਚਾਰ ਇੰਚ ਤੇ ਬਾਰਡਰ ਬਣਾਇਆ ਹੋਇਆ। ਇਹ ਇਸ ਦਾ ਬਾਰਡਰ ਜ਼ਿਆਦਾ ਲੰਬਾ ਨਹੀਂ ਬਣਾਇਆ ਹੋਇਆ, ਇਹ ਚਾਰ ਇੰਚ ਬਾਰਡਰ ਤੇ ਬਣਾ ਕੇ ਤਿਆਰ ਕੀਤੀ ਹੋਈ ਹੈ। ਬਿਆਲੀ ਜੋਟੇ ਬਾਰਡਰ ਦੇ ਤੇ ਉੱਪਰੋਂ ਪੰਤਾਲੀ ਜੋਟਿਆਂ ਤੇ ਇਹ ਸਕੀਵੀ ਬਣਾਈ ਹੋਈ ਹੈ। ਤੇ ਇਹਦੇ ਵਿੱਚ ਵੀ ਦੋ ਦੋ ਕੁੰਡੇ ਸਿੱਧੇ ਤੇ ਦੋ ਦੋ ਕੁੰਡੇ ਇਸ ਤਰ੍ਹਾਂ ਉਲਟੇ ਬਣਾਏ ਹੋਏ ਨੇ। ਆ ਦੇਖੋ ਜੀ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਇਸ ਤਰ੍ਹਾਂ ਦਾ ਹੀ ਬਾਰਡਰ ਬਣਾਇਆ ਹੋਇਆ। ਤੇ ਇਹ ਉੱਪਰੋਂ ਪੰਤਾਲੀ ਜੋਟਿਆਂ ਤੇ ਸਕੀਵੀ ਜਿਹੜੀ ਬਣਾਈ ਹੋਈ ਹੈ। ਤੇ ਇਸ ਦੀਆਂ ਬਾਹਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਥੋੜ੍ਹੀਆਂ ਜਿਹੀਆਂ ਅਲੱਗ ਤਰੀਕੇ ਨਾਲ ਬਣੀਆਂ ਹੋਈਆਂ ਨੇ, ਆਪਾਂ ਇਹ ਤੁਹਾਨੂੰ ਦੱਸ ਰਹੇ ਹਾਂ। ਆ ਦੇਖੋ ਜੀ, ਇਸ ਦੀ ਇਸ ਦੇ ਮੋਢਿਆਂ ਦੀ ਕਾਟ ਜਿਹੜੀ ਹੈ ਉਹ ਸਾਢੇ ਨੌ ਇੰਚ ਤੇ ਪਾਈ ਹੋਈ ਹੈ। ਮੋਢਿਆਂ ਦੀ ਕਾਟ ਜਿਹੜੀ ਹੈ ਇਸ ਦੀ ਉਹ ਸਾਢੇ ਨੌ ਇੰਚ ਤੇ ਪਾਈ ਹੋਈ ਹੈ। ਆਹ ਦੇਖੋ ਜੀ, ਸਾਢੇ ਨੌ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ। ਤੇ ਉੱਪਰੋਂ ਫਿਰ ਮੋਢੇ ਜਿਹੜੇ ਨੇ ਆਪਾਂ ਇਹ ਇੱਕ ਇੱਕ ਕੁੰਡਾ ਹਰ ਸਿਲਾਈ ਘਟਾਉਂਦੇ ਜਾਣਾ, ਇੱਕ ਇੱਕ ਕੁੰਡਾ ਹਰ ਸਿਲਾਈ ਘਟਾਉਂਦੇ ਜਾਣਾ। ਤੇ ਇੰਨਾ ਕੁ ਦੇਖੋ ਜੀ ਮੋਢਾ ਬਣਾਉਣਾ ਇਹਦੇ ਵਿੱਚ। ਤੇ ਇੱਥੇ ਆਪਣੇ ਕੋਲ ਬਾਰਾਂ ਜੋਟੇ ਰਹਿ ਜਾਂਦੇ ਨੇ। ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਹਰ ਸਿਲਾਈ ਘਟਾਉਣਾ ਹੈ। ਤੇ ਇਹ ਜਿਹੜੇ ਆਪਣੇ ਮੋਢੇ ਨੇ, ਇਹ ਦੁਬਾਰਾ ਚੁੱਕ ਕੇ ਆਪਾਂ ਮੋਢੇ ਜਿਹੜੇ ਬਣਾਏ ਹੋਏ ਨੇ। ਤੇ ਇਹਦੇ ਵਿੱਚ ਦੋ ਰੰਗ ਲਾਏ ਹੋਏ ਨੇ। ਇੱਕ ਰੰਗ ਵਾਈਟ ਰੰਗ ਦੀ ਸਕੀਵੀ ਨੀਚੇ ਬਣਾ ਕੇ ਇਹਦੇ ਵਿੱਚ ਆਪਾਂ ਇਹਦੇ ਵਿੱਚ ਬਲੈਕ ਕਲਰ ਦਾ ਇਸਤੇਮਾਲ ਕੀਤਾ ਹੋਇਆ। ਦੋ ਰੰਗ ਤੇ ਇਹ ਮੋਢਿਆਂ ਤੇ ਡਿਜ਼ਾਈਨ ਬਣਾਇਆ ਹੋਇਆ। ਇਹ ਉਹ ਡਿਜ਼ਾਈਨ ਹੈ ਜਿਹੜਾ ਜ਼ਿਆਦਾਤਰ ਹੁਣ ਦੇ ਜ਼ਮਾਨੇ ਵਿੱਚ ਇਹ ਬੂਟਾਂ ਤੇ ਜਿਹੜੇ ਆਪਾਂ ਲੇਡੀਜ਼ ਬੂਟ ਬਣਾਉਂਦੇ ਹਾਂ ਸਿਲਾਈਆਂ ਨਾਲ, ਜੁਰਾਬਾਂ ਬਣਾਉਂਦੇ ਹਾਂ, ਇਹ ਉਹਦੇ 'ਤੇ ਇਹ ਜ਼ਿਆਦਾਤਰ ਜਿਹੜਾ ਇਹ ਡਿਜ਼ਾਈਨ ਇਹ ਪਾਇਆ ਜਾਂਦਾ। ਅਤੇ ਇਹ ਉਹੀ ਡਿਜ਼ਾਈਨ ਇਹਦੇ ਦੇ ਉੱਪਰ ਇਸ ਦੇ ਉੱਪਰ ਪਾਇਆ ਹੋਇਆ। ਇਹ ਮੇਰੀ ਮੰਮੀ ਦੀ ਪੇਟੀ ਦੇ ਵਿੱਚੋਂ ਨਿਕਲੀ ਹੋਈ ਸਕੀਵੀ ਹੈ ਅਤੇ ਮੈਂ ਇਸ ਨੂੰ ਦੇਖ ਕੇ ਬਿਲਕੁਲ ਹੈਰਾਨ ਰਹਿ ਗਈ ਸੀ।
ਤੇ ਹਾਂਜੀ, ਆ ਦੇਖੋ ਜੀ, ਇਹ ਮੋਢੇ ਜਿਹੜੇ ਨੇ ਇੱਕ ਇੱਕ ਜੋ ਕੁੰਡਾ ਆਪਾਂ ਹਰ ਸਿਲਾਈ ਘਟਾਉਣਾ, ਤੇ ਇਹ ਸੱਤ ਇੰਚ ਜਿਹੜਾ ਮੋਢਾ ਜਦੋਂ ਬਣ ਜੂਗਾ ਉਦੋਂ ਆਪਾਂ ਇਹ ਜਿਹੜਾ ਘਟਾਉਣਾ ਬੰਦ ਕਰ ਦੇਣਾ ਆਪਾਂ। ਤੇ ਇੱਧਰ ਆਪਣੇ ਕੋਲ ਬਾਰਾਂ ਜੋਟੇ ਬਚ ਜਾਣਗੇ ਤੇ ਉੱਪਰੋਂ ਆਪਾਂ ਤਿੰਨ ਇੰਚ ਹੋਰ ਉਣਾਂਗੇ। ਆਹ ਦੇਖੋ ਜੀ, ਇਹ ਆਪਾਂ ਇਸ ਤਰ੍ਹਾਂ ਦੇ ਕੁੰਡੇ ਚੁੱਕਣੇ ਨੇ ਕਿ ਆਪਾਂ ਇਹ ਮੋਢਾ ਜਿਹੜਾ ਉਹ ਖੁੱਲ੍ਹਾ ਬਣੇ। ਜਿਵੇਂ ਕਿ ਆਪਾਂ ਪਹਿਲੀਆਂ ਸਕੀਵੀਆਂ 'ਚ ਬਣਾਇਆ, ਉਹ ਆਪਣੇ ਜਿਹੜੇ ਮੋਢੇ ਨੇ ਉਹ ਠੀਕ ਨੇ, ਉਹ ਅੱਠ ਇੰਚ 'ਤੇ ਨੇ, ਲੇਕਿਨ ਇਹ ਵਾਲਾ ਜਿਹੜਾ ਮੋਢਾ ਹੈ ਇਹ ਥੋੜ੍ਹਾ ਜਿਹਾ ਉਹਨਾਂ ਨਾਲੋਂ ਥੋੜ੍ਹਾ ਜਿਹਾ ਲੰਬਾ ਬਣੂਗਾ। ਇਹ ਮੋਢਿਆਂ ਦੇ ਜਿਹੜੇ ਕੁੰਡੇ ਨੇ ਉਹ ਅਲੱਗ ਤੋਂ ਚੁੱਕ ਕੇ ਮੋਢੇ ਜਿਹੜੇ ਨੇ ਉਹ ਬਣਾਏ ਹੋਏ ਨੇ ਤੇ ਇਹਦੇ ਵਿੱਚ ਆਪਾਂ ਕਾਲੇ ਰੰਗ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਹੋਇਆ। ਤੇ ਇਹ ਜਿਹੜੀ ਸਕੀਵੀ ਦੇ ਮੋਢੇ ਨੇ, ਇਹ ਸਾਰੇ ਮੋਢੇ ਜਿਹੜੇ ਨੇ ਇੱਕ ਵਾਰ ਇਕੱਠੇ ਚੁੱਕ ਕੇ ਫਿਰ ਉੱਪਰੋਂ ਡਿਜ਼ਾਈਨ ਵੀ ਬਣਾਇਆ ਹੋਇਆ ਤੇ ਬਾਅਦ ਵਿੱਚ ਉੱਪਰੋਂ ਜਾ ਕੇ ਇਹ ਕਟਾਏ ਹੋਏ ਨੇ। ਤੇ ਇਹ ਇਸ ਤਰ੍ਹਾਂ ਦੀ ਸਕੀਵੀ ਜਿਹੜੀ ਉਹ ਆਪਾਂ ਬਣਾ ਕੇ ਤੁਹਾਨੂੰ ਤਿਆਰ ਕਰਕੇ ਪੂਰੀ ਵੀਡੀਓ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਇਹ ਸਕੀਵੀ ਜਿਹੜੀ ਉਹ ਵਧੀਆ ਲੱਗ ਰਹੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਇਸ ਤਰ੍ਹਾਂ ਦੀ ਸਕੀਵੀ ਫਿਰ ਅਸੀਂ ਬਣਾ ਕੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਇਹ ਸਕੀਵੀ ਬਣਾਈ ਹੋਈ ਹੈ। ਤੇ ਜੇਕਰ ਤੁਸੀਂ ਆਰਡਰ 'ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਇਸ ਤਰ੍ਹਾਂ ਦੀ ਸਕੀਵੀ, ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਿਲਕੁਲ ਸੌਖੇ ਤਰੀਕੇ ਨਾਲ ਇਹ ਸਕੀਵੀ ਬਣੀ ਹੋਈ ਹੈ ਤੇ ਇਹਦੇ ਉੱਪਰ ਜਿਹੜੀ ਉੱਨ ਹੈ ਉਹ ਵੀ ਦੋ ਗੋਲਿਆਂ ਦੇ ਵਿੱਚ ਹੀ ਇਹ ਬਣ ਕੇ ਤਿਆਰ ਹੋਈ ਹੋਈ ਹੈ ਸਕੀਵੀ, ਤੇ ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।